ਟੈਕਸ ਪੈਂਦਾ ਜੀ। ਆਪਾਂ ਹੋਈ ਜਾਂਦੇ ਹਾਂ ਤਿਆਰ। ਅਸੀਂ ਜਾਂਦੇ ਹਾਂ ਹੰਮੂ ਦੇ ਨਾਨਕੀ ਤੇ ਮੇਰੇ ਪੇਕੇ ਤੇ ਕੁੜੀ ਦੇ, ਕੁੜੀ ਉਹਦੇ ਵੀ ਪੇਕੇ ਹੋ ਗਏ ਨਾ, ਸਰਤਾਜ ਦੇ ਵੀ ਪੇਕੇ ਹੋ ਗਏ। ਬਸ ਅਸੀਂ ਹੋਈ ਜਾਂਦੇ ਹਾਂ ਤਿਆਰ ਹੁਣ। ਦੀਪੂ ਹੋ ਗਿਆ, ਸਾਰੇ ਹੋ ਗਏ ਤਿਆਰ, ਬਸ ਅਸੀਂ ਰਹਿ ਗਏ ਅਸੀਂ ਦੋਨੇ। ਸਿਰ ਨਹਾਤੇ ਸੀਗੇ ਅੱਜ, ਤਾਂ ਕਰਕੇ ਸਾਨੂੰ ਥੋੜ੍ਹਾ ਜਿਹਾ ਟਾਈਮ ਲੱਗ ਗਿਆ ਵਾਲਾਂ ਤੇ। ਰਬੜ ਬੈਂਡ ਇਹ ਵੀ ਚੜਾਉਣਾ ਲੈ ਦੇ।
ਹੋਰ ਦੁੱਧ ਚੜਾ ਲੈਣਾ। ਮੈਂ ਵੀ ਤਾਂ ਐਂ ਕੀਤੀ ਸੀ।
ਹੂੰ।
ਮੈਂ ਵੀ ਤਾਂ ਐਂ ਕੀਤੀ ਸੀ।
ਦੇਖ ਕੇ ਸਾਫ਼ ਕੀਤੀ ਨੇ, ਗੰਦੀ ਜਿਹੀ ਕੀਤੀ। ਦੀਪੂ ਮਿਲ ਮਿਲ ਗਿਆ?
ਹੂੰ।
ਕਿੱਥੋਂ ਮਿਲਦਾ?
ਹੈਂ?
ਠੀਕ। ਚੱਲ ਅੰਮੂ ਦੀ ਤਾਂ ਬਣਾਓ ਵੀਡੀਓ।
ਮੇਰੀ ਦਾ।
ਉਹ ਫੜ ਲਿਆ।
ਹੂੰ। ਦੀਪੂ, ਲੂਸੀ, ਕੀ ਹੋਈ ਜਾਂਦਾ ਤੈਨੂੰ?
ਧੜਕ ਰਿਹਾ, ਮੈਨੂੰ ਬਿਲਕੁਲ ਸੁਣਦਾ ਸਾਫ਼
ਮੈਂ ਬਟੂਆ ਚੱਕ ਲਿਆ ਪਹਿਲਾਂ।
ਹੂੰ।
ਜੋ ਤੇਰੇ ਦਿਲ ਵਿੱਚ ਧੜਕ ਰਿਹਾ, ਮੈਨੂੰ
ਮੱਲਿਆ ਨੇ ਬਟੂਆ ਲਿਆ ਹੈ ਬਟੂਆ।
ਅੱਛਾ।
ਬਿਲਕੁਲ ਸੁਣਦਾ ਸਾਫ਼।
ਨਹੀਂ, ਮੱਲਿਆ ਕਿੰਨੇ ਕੁ ਕਰੋੜਾਂ ਰੁਪਏ ਨੇ ਉਹਦੇ?
ਹੂੰ।
ਕਿੰਨੇ ਕੁ ਕਰੋੜਾਂ ਰੁਪਏ ਨੇ ਬਟੂਏ 'ਚ?
ਕੀ ਪਤਾ ਕਿੰਨੇ ਕੁ ਰੱਖੀ ਬੈਠਾ ਉਹਨੇ।
ਓਏ ਉਹ ਚੱਕ ਲਿਆ ਤੈਨੂੰ ਵੀ ਦਖਲਾ ਹੋ ਗਿਆ ਬਟੂਏ ਦਾ। ਚੱਲੀਏ।
ਚਲੋ।
ਹੋ ਮੱਲੋ ਮੱਲੀ ਡਿੱਗ ਪੈਂਦਾ ਏ ਜ਼ਮੀਨ ਤੇ, ਹੋਵੇ ਪਿਆਰ ਵਾਲਾ ਫਲ ਜਦੋਂ ਪੱਕਿਆ, ਉਹ ਭਲਾ ਕੰਧਾਂ ਨੂੰ ਕਰਾ ਕੇ ਹੋਰ ਉੱਚੀਆਂ ਵਿੱਚ ਕਰਕੇ ਸਰੀਰ ਤੁਰੀਦਾ, ਕੀ ਖਾ ਕੇ ਚੁੱਪ ਕਰਾਂ ਪਹਿਲੇ ਵਿੱਚ ਕਰਕੇ ਸਰੀਰ
ਸਰਤਾਜ,
ਮੈਂ ਹੈਲੋ
ਤੁਰੀਦਾ।
ਕਿੱਥੇ ਜਾਣਾ ਤੂੰ?
ਹੈਲੋ।
ਤੁਸੀਂ ਵਿਗੜੇ ਜੇ ਕਾਕੇ ਵੇ, ਸਮਝੋ ਕਿ ਜ਼ਿੰਦਗੀ ਜਿਉਣ ਨੂੰ। ਓ ਸ਼ਹਿਰੋਂ ਦੂਰ ਪਿੰਡ ਸਾਡੀ ਭੈੜੀ ਐ ਨੀ ਹਿੰਡ, ਜੱਟ ਜੰਮਿਆ ਨੀ ਅੱਲ੍ਹੜੇ ਖਿਲਾਰੇ ਪਾਉਣ ਨੂੰ।
ਖੜਾ ਹੋ ਖੜਾ ਹੋ।
ਕਿਹੜੀ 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 ਜੀ?
ਜਦੋਂ ਹੋਈਆਂ ਜੀ ਤੇਰੇ ਨਾਲ ਦੀਆਂ ਛੋਰੀਆਂ, ਬਿੰਦੇ ਬਿੰਦੇ ਤੂੰ ਵੀ ਚੈੱਕ ਕਰੇਂਗੀ ਸਟੋਰੀਆਂ, ਮਿੱਤਰਾਂ ਨੂੰ ਕੁੜੇ ਚੜ ਗਈ ਨੀ ਜਦੋਂ ਤੈਨੂੰ ਡੋਰ ਜੱਟ ਦੀ, ਮਿੱਠੇ ਮਿੱਠੇ ਅੱਲ੍ਹੜੇ ਨੀ ਖਾਵੇ ਆਉਣਗੇ, ਸੁਪਨੇ ਚ ਨਿੱਤ ਹੀ ਜਨਾਵੇ ਆਉਣਗੇ।
ਆ ਵੀ ਆ ਆ।
ਕੀ ਸੋਚੀ ਜਾਨੀ ਅੰਮੂ?
ਕੁਛ ਨਹੀਂ। ਆ ਵੀ ਆਪਣਾ ਖੇਤ ਆ, ਉਹ ਵੀ ਆਪਣੇ ਦਾ, ਆ ਵੀ ਆ ਸਭ ਸਾਰੇ ਆਪਣੇ ਖੇਤ।
ਇਹ ਕਰਕੇ ਬੈਠ
ਹੂੰ।
ਚੁੱਪ ਜੇ ਕਰਕੇ ਬੈਠੀ ਆ ਮੈਂ ਕਿਹਾ।
ਕੌਣ?
ਆ ਆ ਗਿਆ, ਆ ਗਿਆ, ਆ ਗਿਆ।
ਸਰਤਾਜ, ਕਿੱਥੇ ਜਾਈ ਨਾ?
ਕਿ ਦਾਦੀ ਕੇ ਘਰੇ।
ਦਾਦੀ ਕੋਲੇ? ਦਾਦੂ ਕੋਲ? ਇੱਧਰ ਜਾ ਕੇ।
ਉਧਰ ਦੇਖੋ, ਉਧਰ।
ਚਾਦੀ ਸਰਤਾਜ ਦੀ ਫੋਟੋ ਕਿੱਥੇ ਆਈ ਜਾਂਦੀ ਹੈ?
ਕੁਛ ਐਸਾ ਕਰ ਕਮਾਲ ਕਿ ਤੇਰਾ ਹੋ ਜਾਊਂ, ਓ ਕੁਛ ਐਸਾ ਕਰ ਕਮਾਲ ਕਿ ਤੇਰਾ ਹੋ ਜਾਊਂ।
ਨੱਚ ਦੇ ਫਿਰ, ਨੱਚ ਲਾ।
ਬਾਹਰ ਕਰ ਮੈਂ ਫਾਂਸੀ ਫਾਂਸੀ।
ਦੀਪੂ, ਦੱਸੋ ਹੁਣ ਕਿਹੜਾ ਪਿੰਡ ਆ ਗਿਆ
ਤੈਨੂੰ ਰੱਬ ਲੈਣ ਆਇਆ, ਹੋਰ ਗੱਲ ਕੋਈ ਨਹੀਂ, ਮੇਰੇ ਕੋਲ
ਹੈ? ਦੀਪੂ, ਦੱਸੋ
ਹਾਂ।
ਬੈਠਦਾ ਵੇ ਪਲ ਕੋਈ ਨਹੀਂ।
ਕਿਹੜਾ ਪਿੰਡ ਆ ਗਿਆ ਇਹ?
ਤੈਨੂੰ ਰੱਬ ਲੈਣ ਆਇਆ, ਹੋਰ ਗੱਲ ਕੋਈ ਨਹੀਂ, ਮੇਰੇ ਕੋਲ
ਇਹ ਚੱਕੇ ਵਾਲਾ।
ਤੈਨੂੰ ਆਪਦੇ
ਬੈਠਦਾ ਵੇ ਪਲ ਕੋਈ ਨਹੀਂ। ਤੈਨੂੰ ਪੱਕੀਆਂ ਪਕਾਈਆਂ ਰਾਸ ਨਹੀਂ ਆਉਂਦੀਆਂ ਵੇ,
ਭਾਗੀ ਬੰਦਰ ਹੈ। ਗੱਪ ਚ
ਦੇਖ ਕਿੰਨੇ ਪੜ੍ਹੇ ਲਿਖੇ ਜਵਾਕ ਨੇ।
ਜਾ ਕੇ ਉਹਨਾਂ ਕੋਲੋਂ ਪੁੱਛ ਜਿਹੜੇ ਫਿਰਦੇ ਕੁਆਰੇ।
ਗੱਪ ਚ ਕਿਹਾ ਮੈਂ।
ਸਾਰੇ ਪਿੰਡ ਦੀਆਂ ਵੇ, ਸਾਰੇ ਪਿੰਡ ਦੀਆਂ, ਸਾਰੇ ਪਿੰਡ ਦੀਆਂ ਨੂੰਹਾਂ ਵਿੱਚੋਂ ਸੋਹਣਿਆ,
ਦੇਖ ਬੋਲੇ ਤਾਂ ਤਲਵੰਡੀ ਜੋਧਪੁਰ ਨਹੀਂ ਆਉਂਦਾ।
ਉਹੀ ਤਾਂ ਮੈਂ ਕਹਿ ਰਹੀ, ਮੈਂ ਕਿਹਾ ਭਾਗੀ ਬਾਂਦਰ ਗੱਪ।
ਦੇਖ ਤੇਰੀ ਜੱਟੀ, ਤੇਰੀ ਜੱਟੀ ਮਾਰੇ ਲਿਸ਼ਕਾਰੇ।
ਹੈਂ?
ਸਾਰੇ ਪਿੰਡ ਦੀਆਂ ਨੂੰਹਾਂ ਵਿੱਚੋਂ ਸੋਹਣਿਆ, ਵੇਖ ਤੇਰੇ ਵਾਲੀ, ਤੇਰੇ ਵਾਲੀ ਮਾਰੇ ਲਿਸ਼ਕਾਰੇ।
ਆ ਇੱਕ ਵੀਡੀਓ ਬਣਾਈ ਜਾਂਦੇ।
ਸਾਰੇ ਪਿੰਡ ਦੀਆਂ ਨੂੰਹਾਂ ਵਿੱਚੋਂ ਸੋਹਣਿਆ, ਵੇਖ ਤੇਰੀ ਜੱਟੀ, ਤੇਰੀ ਜੱਟੀ ਮਾਰੇ ਲਿਸ਼ਕਾਰੇ।
ਆਪਾਂ ਵੀਡੀਓ ਦੇਖਦੇ ਨੇ।
ਗੱਡੀ
ਦੇਖੋ ਆ ਨਹਿਰ ਕਿਹੜੇ ਪਿੰਡ ਹੈਗੀ ਆ, ਪਤਾ ਨਹੀਂ ਤੁਹਾਨੂੰ?
ਇਹ ਕਿਤੇ ਹੋਣਗੇ ਬਾਂਦਰਾਂ ਦੇ ਵਿੱਚ ਹੀ।
ਤੇਰੀ ਸੌਫਟੀ ਦੀ ਨਾਰ ਸਾਰਾ ਸਾਰਾ ਦਿਨ ਕੰਮ ਕਰੇ ਫਿਰਦਾ ਏ
ਉੱਤੇ ਬਾਹਰ
ਇੱਧਰ ਦੇਖੋ,
ਵਿਹਲਾ ਮੇਰੇ ਨੱਕ ਵਿੱਚ ਦਮ ਸਾਰਾ ਸਾਰਾ ਦਿਨ ਕੰਮ ਕਰੇ
ਦੇਖੋ ਇਹਦੇ ਬੋਰਡ ਤੇ ਦਾੜੀ ਦੇਖੋ।
ਆੜੇ ਬੋਰਡ ਬੋਰਡ ਬੋਰਡ।
ਫਿਰਦਾ ਏ ਵਿਹਲਾ ਮੇਰੇ ਨੱਕ ਵਿੱਚ ਦਮ ਕਰੇ।
ਬੱਕਰੀਆਂ ਦੇ ਬਣਾਣਾ ਵਿੱਚ ਹੁਣ।
ਦਿਨੋਂ ਦਿਨੀ ਤੇਰਾ ਟਰੀਟ ਬੈਡ ਹੁੰਦਾ ਜਾਂਦਾ, ਨਿੱਕੀ ਨਿੱਕੀ ਗੱਲ ਉੱਤੇ ਕੱਢੇ ਚੰਗਿਆੜੇ।
ਆਓ ਦੇਖ ਬਾਂਦਰ ਆਉਣਗੇ ਬਾਂਦਰ। ਆਓ ਬੈਠਾ ਬਾਂਦਰ। ਆ ਸੀ ਤੇ ਖੜਾ ਬਾਂਦਰ।
ਸਾਰੇ ਪਿੰਡ ਦੀਆਂ ਨੂੰਹਾਂ ਵਿੱਚੋਂ ਸੋਹਣਿਆ
ਅੱਜ ਹੈ ਹੀ ਨਹੀਂ ਬਾਂਦਰ ਤਾਂ ਫਿਰ।
ਹੈ ਨਹੀਂ ਅੱਗਾ ਉੱਤੇ ਬਾਹਰੇ ਸੀ ਹੱਥ ਨੇ
ਦੀਆਂ ਨੂੰਹਾਂ ਵਿੱਚੋਂ ਸੋਹਣਿਆ
ਠੰਡ ਹੋਈ ਤਾਂ ਆਉਣਗੇ।
ਤੇਰੇ ਵਾਲੀ ਮਾਰੇ
ਉਹਦਾ ਇੱਥੇ ਬੈਠੇ ਸੀਗੇ ਆਹ ਬੋਰਡਾਂ ਥੱਲੇ।
ਵਿੱਚੋਂ ਸੋਹਣਿਆ ਦੇਖ ਤੇਰੀ
ਐ ਨਹੀਂ ਪਤਾ ਹੁਣ ਬੋਰਡ ਦੇ ਉੱਤੇ ਚੜੇ ਬੈਠੇ ਹੋਣ।
ਪਛਤਾਏਗਾ, ਪਛਤਾਏਗਾ,
ਗੱਡੀ 'ਚ ਤਾਂ ਬੈਠਾ ਆਪਣਾ ਬਾਂਦਰ।
ਪਛਤਾਏਗਾ।
ਇਹ ਬਾਂਦਰਾਂ ਦਾ ਪਿੰਡ ਹੀ ਹੈ ਮੈਨੂੰ ਲੱਗਦਾ ਹਨਾ।
ਆ ਦੇਖੋ ਕੁੱਤਾ ਜਾ ਆ ਇੱਕ ਬਾਂਦਰ
ਪਛਤਾਏਗਾ, ਪਛਤਾਏਗਾ।
ਨਹਿਰ ਤੇ ਹੀ ਬਾਹਰੇ ਆ।
ਪਤਾ ਨਹੀਂ ਲੱਗਿਆ ਕਿਹੜਾ ਪਿੰਡ ਆ ਦੀਪੂ।
ਨਹਿਰ ਦੇ ਬਾਹਰ
ਵੇ ਮੈਂ ਤੇਰੇ ਮੂੰਹੋਂ ਸੁਣਿਆ ਨੀ ਬੋਲ ਕਦੇ ਪਿਆਰ ਦਾ, ਹਰ ਵੇਲੇ ਰਹਿੰਦਾ ਤੈਥੋਂ ਯਾਰਾ ਸੇਕ ਮਾਰਦਾ।
ਕਿੱਥੇ ਆੜਾ ਦੋ ਬਾਂਦਰ ਆ
ਬਸ ਤੇਰਾ ਪਤਾ ਲੱਗ ਗਿਆ ਪੜ੍ਹੇ ਲਿਖੇ ਦਾ ਤੇਰਾ।
ਹਰ ਵੇਲੇ
ਥਾਂ ਥਾਂ ਤੇ ਬੋਰਡ ਲੱਗੇ ਪਏ ਗੇ।
ਮੈਂ ਬੋਰਡ ਦੇਖੀ ਨਹੀਂ ਰੱਖੀ, ਮੈਂ ਇਹਨੂੰ ਫੜਾਉਣ ਕਿੱਥੇ ਆਉਣਾ ਯਾਰ।
ਚਾਰ ਦਿਨ ਵਿੱਚ ਬਣੀ ਅਕਲ ਟਿਕਾਣੇ, ਜਦੋਂ ਛੱਡ ਕੇ ਵੇ ਤੁਰ ਗਈ ਮੈਂ ਤੈਨੂੰ ਵਿੱਚ ਕਰੇ। ਸਾਰੇ ਪਿੰਡ ਦੀਆਂ ਨੂੰਹਾਂ ਵਿੱਚੋਂ ਸੋਹਣਿਆ ਦੇਖ ਤੇਰੀ ਜੱਟੀ ਤੇਰੀ ਜੱਟੀ ਮਾਰੇ ਲਿਸ਼ਕਾਰੇ। ਸਾਰੇ ਪਿੰਡ ਦੀਆਂ ਨੂੰਹਾਂ ਵਿੱਚੋਂ ਸੋਹਣਿਆ ਦੇਖ ਤੇਰੇ ਵਾਲੀ ਤੇਰੇ
ਬਾਅਦ ਬੁੱਧ
ਆ ਸਾਰੇ ਸੁੰਨੇ ਪਸ਼ੂ ਨੇ।
ਸਾਰੇ ਪਿੰਡ ਦੀਆਂ ਨੂੰਹਾਂ ਵਿੱਚੋਂ ਸੋਹਣਿਆ ਦੇਖ ਤੇਰੀ ਜੱਟੀ ਤੇਰੀ ਜੱਟੀ ਮਾਰੇ ਲਿਸ਼ਕਾਰੇ।
ਆਏ ਕੋਈ ਗੈਂਗਸਟਰ
ਮੈਂ ਤਾਂ ਮੈਨੂੰ ਲੱਗਦਾ ਖਾਲੀ ਵਾ, ਵਧੀਆ ਖਾਈ ਜਾਂਦੇ ਕਾ।
ਜੋਧਪੁਰ ਮੰਡਲਾ ਦਾ ਬੁਰਜ ਸਿੰਘ ਆ ਗਿਆ, ਬੁਰਜ ਸਿੰਘ ਯਾਤਰੀ ਉਹ ਲਿਖਿਆ ਪਿਆ
ਆ ਕਿਹੜਾ ਪਿੰਡ ਆ? ਉੱਤੇ ਲਿਖਿਆ ਬੁਰਜ ਸਿੰਘ ਇੱਧਰ ਨੂੰ।
ਇੱਧਰ ਨੂੰ।
ਅੰਮਾ ਜੀ, ਆ ਕਿਹੜਾ ਪਿੰਡ ਆ?
ਹੋ ਦਿਲ ਸ਼ੀਸ਼ੇ ਜਿਹੇ ਸਾਫ਼ ਨੇ ਭਾਵੇਂ ਸ਼ਕਲਾਂ ਦੇ ਪੱਕਿਆਂ, ਸਾਥੋਂ ਸ਼ੁਰੂ ਹੋਣ।
ਜੋਧਪੁਰ।
ਆ ਗਿਆ ਸਕੂਲ।
ਤੇਰੇ ਸ਼ਹਿਰ ਵਾਂਗੂ ਤੂੰ ਵੀ ਰਾਸ ਨਹੀਂ
ਆਓ ਸੀ ਸਕੂਲ ਦੇ
ਕਲਰ ਦੇਖੋ ਸਕੂਲ ਦੇ ਕਿਹੜੇ ਕਿਹੜੇ ਕਰੇ ਨੇ।
ਨੇ ਭਾਰੀਆਂ।
ਕਿਹੜਾ ਸਕੂਲ ਹੈ?
ਕੁਝ ਰਾਸ ਆਏ ਨਾ ਮੋਹਾਲੀ ਦੇ ਪਰੌਂਠੇ, ਕੁਝ ਫੁਕਰੇ ਆ ਯਾਰਾਂ ਯਾਰੀਆਂ।
ਆਪਾਂ ਇੱਧਰ ਘਰ ਲਿਆ ਅੱਛਾ ਅੱਗੇ ਗੁੱਡੀ ਤੱਕ S F D senior secondary school.
ਸੱਚ ਆਖ ਤੇਰੇ ਕਾਨੇ ਖੜਾ ਛੱਡਦੇ ਨੀ secondary
ਹੂੰ
ਓ ਯਾਰੀ ਚੰਡੀਗੜ੍ਹ ਵਾਲੀ ਨੀ ਤੇਰੀ
S F D senior secondary school. ਉਹ ਆ ਗਿਆ ਘਰ ਆਪਣਾ।
ਬੁਰਜ ਸੇਮਾ ਆ ਗਿਆ, ਬੁਰਜ ਸੇਮਾ।
ਇਹਦਾ ਬੁਰਜ ਤੇ ਆਇਆ ਓਏ।
ਉਹ ਕਦੋਂ ਕਰ ਓਏ?
ਆਦੇ ਬੁਰਜ ਤੇ
ਬੁਰਜ ਸੀਮਾ, ਬੁਰਜ
ਬੁਰਜ ਸੀਮਾ ਨਹੀਂ, ਬੁਰਜ ਸੇਮਾ।
ਬੁਰਜ ਸੀਮਾ। ਆਓ ਆ ਗਈ ਗੱਡੀ ਸਰਤਾਜ।
ਤੇ ਟੇਟੀ ਜਿਹੜਾ।
ਆਹ ਦੇਖ ਅਮ, ਅਹ, ਦੀਪੂ ਦੇਖੋ ਆਹ ਬੋਰਡ, ਇਹਦੀ ਦਾੜੀ ਧਰਤੀ 'ਚ ਲੱਗੀ ਪਈ ਹੈ।
ਆ ਆ ਗਈ ਗੱਡੀ। ਆ ਧਰਤੀ ਤੇ ਲੱਗੀ ਜਾ ਰਹੀ ਆ ਗੱਡੀ ਦੀ ਦਾੜੀ।
ਥੋੜੀ ਬਾਲਾ
ਬਾਹਲਾ ਪੁਰਾਣਾ ਬੋਰਡ ਆ, ਹੋਰ ਦਾੜੀ।
ਬੜਾ ਪੁਰਾਣਾ ਇਹਦਾ।
ਹਜੇ ਵੀ ਵੱਡਾ ਹੋਈ ਜਾਂਦਾ,
ਆਓ ਅੱਖ ਤੇ ਬੰਦੂਕ ਦੋਨੇ ਤਾਰ ਕਰਕੇ ਇੱਕ ਠੋਕ ਠੋਕ ਮਸਲੇ ਨਵੇੜੇ ਵੇ।
ਹਜੇ ਵੀ ਵੱਡਾ ਹੋਈ ਜਾਂਦਾ।
ਅੱਗੇ ਰੱਖਦਾ ਵਿੱਚ ਕਾਲਾ ਕਾਲਾ ਹੁੰਦਾ ਖੌਰੇ ਕੀ ਵੇ।
ਮੋਟਰਸਾਈਕਲ ਜਾਂਦਾ
ਅੱਡੀਆਂ ਨੇ ਸੁੰਨੀਆਂ ਮੈਂ ਪਾਉਣੋਂ ਜੱਟ ਦੀ
ਦੀ ਹੁਣ ਤਾਂ ਕੰਮ ਨਹੀਂ ਇਹਨੂੰ।
ਕਰੇ ਨੀ ਕਦੋਂ ਸੁਧਰੂ, ਡਿੱਗੀ ਚ ਲੁਕੋ ਕੇ ਰੱਖਦਾ ਫਿਰਾਂ।
ਹੈ
ਗੱਡੀ ਦੇ ਪਾਉਂਦਾ ਰੇ ਨਰਮ ਵੇ,
ਸਰਦਾਰ ਟੱਟੇ ਵਾਲਾ,
ਦੇਖਦੇ ਝਾਂਜਰਾਂ।
ਟੱਟੇ ਵਾਲਾ ਆ ਗਿਆ ਟੱਟੇ ਵਾਲਾ,
ਬੰਗੇਰ ਕਿੱਥੇ ਆ ਗਿਆ? ਬੰਗੇਰ,
ਕਿਹੜਾ ਪਿੰਡ ਆ ਗਿਆ ਦੀਪੂ ਹੁਣ?
ਚੱਠੇ ਵਾਲਾ।
ਬੰਗੇਰ ਆ ਗਿਆ, ਦੂਆ ਦਾ ਹੋਊਗਾ।
ਮੁੰਗੇਰ ਤੋਂ ਬਾਅਦ ਚੱਠੇ ਵਾਲਾ ਹੀ ਹੋਊਗਾ ਫਿਰ।
ਮੰਗੇਰ ਚੜ੍ਹ ਤੋਂ ਫਿਰ ਮੋਣਾ।
ਮੁੰਗੇਰ ਚੜ
ਕੀ
ਹੈ ਨਾ, ਅਰੇ ਨਾ ਆਪਣਾ ਘਰ ਦਿਖਾਉਣਾ।
ਮੈਂ ਕੰਮ ਬੰਗੇਰ ਤੋਂ ਨਾ ਕਰਦੇ ਹੁੰਦੇ ਆ ਤੇ ਜਾਂਦੇ ਨੇ ਕਿਤੇ ਕਿਤੇ।
ਕੀ ਕਰਦੇ ਹੁੰਦੇ ਆ? ਆਹ ਸੀ ਆਪਣਾ ਘਰ, ਉਹ ਆਉਂਦਾ ਆ ਗਿਆ ਹੁੰਦਾ ਆਪਣਾ ਘਰ ਕੋਲ ਆ ਕੇ ਦਾਦੀ ਨੇ ਕਹਿਣਾ
ਕਰਦੇ
ਮੰਗੇਰੀ।
ਘਰੇ ਚੱਲੀਏ ਦਾਦੀ ਨੇ ਦਾਦੀ ਕੇ
ਹਾਂ ਵੇ ਮੰਦਰ ਆ ਗਿਆ, ਮੰਦਰ।
ਆਈ ਨਹੀਂ ਕਦੇ ਇੱਥੇ ਪੜਾਏ ਮੈਂ
ਆਇਆ ਉਹਦੇ ਖਾ ਨਾਨਕੀ ਨਾਨਕੀ।
ਜਦੋਂ ਮੇਲਾ ਹੁੰਦਾ ਹੁੰਦਾ ਤੇ ਇੱਥੇ ਬੰਗੇਰ ਉਹ ਤੇ ਮਿੱਟੀ ਕਰ ਗਏ ਜਾਂਦੇ ਨੇ ਕਦੇ ਕਦੇ।
ਮੈਂ ਵੀ ਆਇਆ ਸੀ ਇੱਥੇ ਕਰਾਂ। ਹੁਣ ਆਪਾਂ ਮੁੜਾਂਗੇ ਇੱਧਰ ਨੂੰ।
ਉਹ ਦਿਲ ਜੱਟ ਦਾ ਰਿਜ਼ਰਵਾ ਨਾ ਸੋਚ ਵਿੱਚ ਕਰਵਾ, ਘੱਟ ਹੀ ਬੋਲੀਦਾ ਜ਼ਿਆਦਾ ਬੋਲਦਾ ਤਜਰਬਾ।
ਵੇ
ਸਰਦਾਰ ਨੂੰ ਚਾਅ ਚੜ ਗਿਆ ਨਾ, ਪਿੰਡ ਆ ਗਿਆ ਹੈ।
ਪਿੰਡ ਆ ਗਿਆ ਸੀ।
ਡੱਬਾ ਆ ਗਿਆ, ਉੱਚਾ ਡੱਬਾ, ਉੱਚਾ ਡੱਬਾ ਨਾ
ਆ ਜਾਓ, ਆ ਜਾਓ, ਆ ਜਾਓ, ਆ ਜਾਓ। ਮੰਮੂ ਬੋਲ ਮੰਮੂ।
ਹਮ ਖੜਦੇ ਨੂੰ ਘਰ ਦਿਖਾ ਛੱਡ ਦੇ।
ਫੜਾ ਦੇ ਯਾਰ ਬਾਬੇ ਦਾ ਇਹਨੂੰ।
ਆਹ ਦੇਖ ਆਪਣਾ ਘਰ ਆ ਗਿਆ।
ਬਾਰੀ ਵੱਟੇ ਹੀ ਜਾਣਾ ਇਹਦੇ ਤਾਂ ਸਾਰਿਆਂ ਕੋਲੇ।
ਸਾਰੀ ਰਾਤ ਤਾਂ ਮੇਰੇ ਕੋਲ ਸੀਗੀ। ਐਨਕਾਂ ਲਾਈ।
ਹੁਣ ਮੰਮੂ ਯਾਦ ਆ ਗਈ ਉਹਦੇ।
ਮੰਮਾ ਐਨਕ ਫੜਿਓ।
ਇੱਥੇ ਰੱਖ ਦੇ ਨਾ ਪਾਸੇ।
ਐਨਕਾਂ ਤੋੜਦੀ ਤੇਰੀਆਂ।
ਮੰਮਾ ਘਰ ਦਿਖਾ ਦੇ ਇਹਨੂੰ।
ਦਿਸੂਗੀ ਘਰ ਤਾਂ
ਆਏ ਕਹਿੰਦੇ ਉਹ ਆ ਗਿਆ ਘਰ।
ਕਿੱਥੇ ਆ ਘਰ?
ਸਰਦਾਰ ਉਹ ਦੇਖੋ ਭਾਈ ਕੀ ਕਰੀ ਜਾਂਦਾ ਖੇਤ। ਉਹ ਸਪਰੇਅ ਪਾਈ ਜਾਂਦਾ ਸਪਰੇਅ।
ਉਹ ਕਰੇ ਕਲਮ
ਡੈਡ
ਉਹ ਆ ਗਿਆ ਘਰ।
ਸਾਹਮਣੇ ਦੇਖੀ ਘਰ ਦਿਖਾਉਣਾ ਬਹੁਤ ਅੱਛੀ ਕਰ
ਘਰ ਤਾਂ ਨੇੜੇ ਆ ਗਿਆ, ਪਰ ਗੇੜੇ ਵਾਲੇ ਖਾਣੇ ਪੈਣਗੇ।
ਸੀ।
ਘਰ ਤੋਂ ਸਿੱਧੇ ਹੋ ਗਏ, ਦੂਜੇ ਘਰ ਨੂੰ ਸਿੱਧੇ ਹੋ ਗਏ ਨਾ।
ਭਾਈ ਕੋਈ ਸਿਆਣੇ ਕੋਈ ਜਾਵੇ ਵੀ
ਪਈ ਚ ਮੋੜ ਵਾਲੇ ਆ।
ਐਡੀ ਲੰਮੀ ਪਈ ਬਣਾ ਰੱਖੀ, ਸਿੱਧੀ ਨਹੀਂ ਬਣਾਈ ਗਈ।
ਹੂੰ, ਹੋਰ ਸਿੱਧੀ ਨਹੀਂ ਬਣਾਈ, ਦੇਖ ਲੈ।
ਵੀ ਦਿੰਦੇ ਪਹੀ ਬਣਾਉਣ ਦੀ ਬਾਹਰ ਵੀ ਦੇਣ ਕੋਈ ਪਹੀ ਬਣਾਉਣ ਨੂੰ।
ਹੁਣ ਇੱਧਰ ਨੂੰ ਜਾਵਾਂਗੇ, ਫੇਰ ਘਰ ਕਰਨੇ ਨੂੰ ਜਾਵਾਂਗੇ ਦੁਬਾਰੇ।
ਮੈਨੂੰ ਤਾਂ ਐ ਮੇਰੇ ਪਹੀ ਬਣ ਲੰਘੀ, ਮੈਨੂੰ ਤਾਂ ਇਹਦੀ ਵੀ ਨੀ ਉਮੀਦ ਸੀ।
ਹਾਂਜੀ ਮੰਮੀ, ਤੁਹਾਡੇ ਛੋਟੇ ਭਰਾ,
ਨਾ ਦੇਖੋ ਜਵਾਕ ਚਾਹ ਰੋਟੀ ਲਈ ਆਉਂਦੇ ਵਿਚਾਰੇ
ਤੁਹਾਡੇ ਛੋਟੇ ਭਰਾ ਦੇ
ਖੇਤ ਦੀ।
ਸਰਤਾਜ ਘਰ ਆ ਗਿਆ। ਇੱਧਰ ਇੱਧਰ ਖੜਾ ਉਹ ਸੀ ਆਪਣਾ ਘਰ।
ਆ ਗਿਆ ਬਾਹਰ ਵੀ ਖੋਲਣਾ ਪਊਗਾ ਜੇ ਵਿਚਾਲੇ ਬਿਠਾਈ ਬੈਠੇ ਨਹੀਂ ਆ।
ਮੱਲੀ ਖੋਲੂਗਾ ਬਾਹਰ ਤੋਂ ਜਾ ਕੇ।
ਉਹ ਸੀ ਘਰ।
ਮੈਂ ਤਾਂ ਵਿਚਾਲੇ ਬਿਠਾਈ ਬੈਠੇ।
ਕੋਈ ਨਾ।
ਵਿਚਾਲੇ ਤਾਂ ਕੱਢ ਦੇਂਗੇ ਬਾਹਰ।
ਮੈਂ ਤਾਂ ਪਾਸੇ ਦਾ ਮਦਾ ਉਤਰਨਾ, ਤੂੰ ਉਤਰੂਗਾ ਤੇ
ਮੈਂ ਉਤਰੂੰਗਾ, ਫਿਰ ਤੂੰ ਉਤਰੇਂਗਾ, ਫਿਰ
ਵਜਾ ਦੋ ਹਾਰਨ, ਖੋਲ ਦੇਣਗੇ ਗੇਟ ਤਾਂ ਉਹ।
ਕੀ ਪਤਾ ਬੋਲੀ ਰੱਖੀ ਬੈਠੇ ਹੋਣ।
ਅੰਦਰ ਹੀ ਨਾ ਬੈਠੇ ਹੋਣ।
ਮੌਕੇ ਦੀ ਖੋਲਣਗੇ ਬਾਹਰ ਤਾਂ।
ਕੋਈ ਨਹੀਂ।
ਆਈ ਨਹੀਂ ਕੋਈ।
ਹੋਰ ਓਏ।
ਆ ਗਿਆ ਨਿੱਕੂ।
ਆ ਗਿਆ ਨਿੱਕੂ।
ਗੇਟ ਏਡਾ ਲੰਬਾ ਏ, ਟਰੈਕਟਰ ਨੂੰ ਪੱਖਾ ਲਾਈ ਬੈਠਿਆ।
ਕੀ ਵੇਖਦੀ ਆ ਟੇਢੀ ਹੋ ਹੋ ਕੇ।
ਨਿੱਕੂ ਦਾ ਹੱਸਦਾ ਹੈ।
ਸਤਿ ਸ਼੍ਰੀ ਅਕਾਲ ਬੀਬੀ ਜੀ।
ਆ ਗਏ ਓਏ। ਹਾਂ,
ਬੀਬੀ ਜੀ, ਸਤਿ ਸ਼੍ਰੀ ਅਕਾਲ ਬੀਬੀ। ਹਾਏ।
ਨਿਕਲਿਆ ਵਿਚੋਲਿਆ। ਹੂੰ ਇਹਨੂੰ ਕੀ ਹੋ ਜਾਂਦਾਗਾ?
ਇਹ ਤਾਂ ਉਹੀ।
ਕੀ ਕੀ ਬਾਰਾਂ ਵੀ ਲਿਆ ਸੀ ਤੂੰ? ਉਹ ਪਈ ਸਾਹਮਣੇ ਮੈਨੂੰ ਦਿਖੀ ਜਾਂਦੀ ਹੈ, ਤੇਰੇ ਐਨਕ ਲੱਗੀ ਤਾਂ ਵੀ ਨਹੀਂ ਦਿਖਦੀ। ਨਿਕਲੀ ਨਹੀਂ? ਹੋ ਗਈਆਂ ਪੂਰੀਆਂ?
ਵਾਹ।
ਬੰਦ ਕਰ ਦੇ। ਕਿਹਦੇ ਨਾਲ ਖੇਡੇਗਾ?
ਆਪਣੇ ਨਾਲ।
ਮੱਲੀ ਕੀ ਕਰੀ ਜਾਂਦਾਗਾ? ਸਰਤਾਜ ਕਿੱਥੇ ਆ ਗਿਆ?
ਸਰਦਾਰ।
ਕੀ ਕਰਤਾ ਰੇ? ਡਾਇਪਰ ਲਾਤਾ?
ਇੱਕ ਪਾਸੇ ਖੁੱਲਿਆ ਬੰਦਾ ਤੇ ਵਿਸ਼ਾਲ ਨਾਲ ਤਾਂ ਨਿੱਕਰ ਤੇ ਜੀ।
ਗੰਦੀ ਜੀ ਕੁੜੀ, ਗੰਦੀ ਜੀ ਮਾਰੇ।
ਉਹ।
ਸੁਖਦਾਜੂ।
ਇੱਧਰ।
ਹਾਂ, ਕਿੱਥੇ ਆ ਗਏ ਤੂੰ? ਕਿੱਥੇ ਆ ਗਏ ਤੂੰ? ਹਾਂ ਹਾਂ।
ਚਾਹ ਪੀਓਗੇ ਕਿ?
ਪਾਪਾ ਕਿੱਧਰ ਗਏ?
ਠੰਡਾ ਹੋ ਗਿਆ।
ਪਾਪਾ ਕਿੱਥੇ ਆ ਮਨਾ?
ਹਮੋ ਬਲੌਗਰ।
ਜੇ ਉਹ ਪੀਓਗੇ ਤਾਂ ਫੜ ਲੇਗਾ।